ਉੱਨੀ ਸੌ ਚੁਰਾਸੀ ਨੂੰ Sri Darbar Sahib ਜੀ ਵਿਖੇ ਵੱਡਾ ਕਹਿਰ ਵਰਤਿਆ।
The government was set on genocide.
ਇਹ ਸਿੱਖ ਇਸ ਰੂਪ ਨੂੰ ਪਸੰਦ ਨਹੀਂ ਕਰਦੇ, ਸਿੱਖਾਂ ਨੂੰ ਖਤਮ ਕਰਨਾ ਚਾਹੁੰਦੇ। ਜਿਹੜੀ ਜਿਹੜੀ ਕਿ ਆਸ ਇਹਨਾਂ ਦੀ ਪੂਰੀ ਨਹੀਂ ਹੋ ਸਕਣੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਉੱਨੀ ਸੌ ਚੁਰਾਸੀ ਜੂਨ ਦੇ ਮਹੀਨੇ ਜੋ Sri Darbar Sahib ਜੀ ਤੇ ਹਮਲਾ ਹੋਇਆ ਤੇ Sri Akal Takhat Sahib ਜੀ ਨੂੰ ਢਹਿ ਢੇਰੀ ਕਰ ਦਿੱਤਾ ਗਿਆ। ਇਸ ਘਟਨਾ ਦੇ ਜ਼ਖਮ ਸਿੱਖਾਂ ਦੇ ਦਿਲ ਤੇ ਦਿਮਾਗ 'ਚੋਂ ਕਦੇ ਵੀ ਨਹੀਂ ਭਰ ਸਕਦੇ। ਅੱਜ ਫੇਰ ਜੂਨ ਦਾ ਮਹੀਨਾ ਚੜ੍ਹਿਆ ਹੈ ਜੀ ਤੇ ਅਸੀਂ ਖੜੇ ਹਾਂ Sri Darbar Sahib ਜੀ ਦੇ ਬਾਹਰ। ਆਓ ਤੁਹਾਨੂੰ ਉਸ ਮੰਦਭਾਗੀ ਘਟਨਾ ਦੇ ਕੁਝ ਦ੍ਰਿਸ਼ ਵਿਖਾਉਂਦੇ ਹਾਂ ਜੋ ਕਿ ਨਾ ਭੁੱਲਣਯੋਗ ਨੇ।
ਸੰਗਤ ਜੀ, ਇੱਥੇ ਤੁਸੀਂ ਦੇਖ ਸਕਦੇ ਹੋ ਗੋਲੀਆਂ ਦੇ ਨਿਸ਼ਾਨ ਜੋ ਕਿ ਭਾਰਤੀ ਸੈਨਾ ਵੱਲੋਂ Sri Darbar Sahib ਜੀ ਤੇ ਚਲਾਈਆਂ ਗਈਆਂ ਸੀ ਉੱਨੀ ਸੌ ਚੁਰਾਸੀ ਦੇ ਵਿੱਚ। ਇਹ ਜਗ੍ਹਾ Sri Akal Takhat Sahib ਜੀ ਦੇ ਖੱਬੇ ਬੰਨੇ ਪੌੜੀਆਂ ਚੜ੍ਹ ਕੇ ਆ ਜੀ। ਤੁਸੀਂ ਜੇ ਦਰਸ਼ਨ ਕਰਨ ਆਉਂਦੇ ਹੋ ਤਾਂ ਇੱਥੇ ਆ ਕੇ ਜ਼ਰੂਰ ਵੇਖਿਓ, ਸਾਰੇ ਗੋਲੀਆਂ ਦੇ ਨਿਸ਼ਾਨ ਉੱਦਾਂ ਹੀ ਮੌਜੂਦ ਨੇ। Sri Akal Takhat Sahib ਜੀ ਦੇ ਸੱਜੇ ਬੰਨੇ ਇੱਕ ਸ਼ਹੀਦੀ ਗੈਲਰੀ ਬਣਾਈ ਗਈ ਆ ਜੀ, ਜੋ ਕਿ ਉੱਨੀ ਸੌ ਚੁਰਾਸੀ ਦੇ ਵਿੱਚ ਹੋਏ ਸ਼ਹੀਦਾਂ ਨੂੰ ਸਮਰਪਿਤ ਹੈ ਜੀ। ਆਓ ਤੁਹਾਨੂੰ ਅੰਦਰ ਲੈ ਕੇ ਜਾਂਦੇ ਹਾਂ ਤੇ ਸ਼ਹੀਦਾਂ ਦੇ ਦਰਸ਼ਨ ਕਰਾਉਂਦੇ ਹਾਂ। ਉੱਨੀ ਸੌ ਚੁਰਾਸੀ ਜੂਨ ਦੇ ਮਹੀਨੇ Sri Akal Takhat Sahib ਜੀ ਨੂੰ ਭਾਰਤੀ ਸੈਨਾ ਵੱਲੋਂ ਤੋਪਾਂ ਤੇ ਟੈਂਕਾਂ ਦੇ ਨਾਲ ਢਹਿ ਢੇਰੀ ਕਰ ਦਿੱਤਾ ਗਿਆ ਸੀ। ਇਹ ਉਹਦੀ ਹੂਬਹੂ ਨਕਲ ਹੈ ਜੀ। ਇਸ ਮਾਡਲ ਨੂੰ ਦੇਖ ਕੇ ਤੁਸੀਂ ਮਾੜਾ ਮੋਟਾ ਅੰਦਾਜ਼ਾ ਲਾ ਸਕਦੇ ਹੋ ਕਿ ਉਸ ਵੇਲੇ ਦਾ ਦ੍ਰਿਸ਼ ਕਿਵੇਂ ਦਾ ਹੋਏਗਾ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਬਨੇਰਿਆਂ ਨਾਲ ਲਮਕੀਆਂ ਹੋਈਆਂ ਪੱਗਾਂ ਤੇ ਕੰਧਾਂ 'ਤੇ ਵੱਜੀਆਂ ਹੋਈਆਂ ਗੋਲੀਆਂ ਉਸ ਸਮੇਂ ਦਾ ਦਰਦ ਬਿਆਨ ਕਰਦੀਆਂ ਨੇ। ਤੁਸੀਂ ਕੰਧਾਂ 'ਤੇ ਪਏ ਨਿਸ਼ਾਨਾਂ ਤੋਂ ਅੰਦਾਜ਼ਾ ਲਾ ਸਕਦੇ ਹੋ ਵੀ ਕਿਸ ਤਰੀਕੇ ਦੇ ਨਾਲ ਗੋਲੀਬਾਰੀ ਹੋਈ ਹੋਏਗੀ ਤੇ ਕਿੱਦਾਂ ਟੈਂਕ ਤੇ ਤੋਪਾਂ ਤੋਂ ਹਮਲੇ ਕੀਤੇ ਗਏ ਹੋਣੇ ਆ ਜੋ Sri Akal Takhat Sahib ਜੀ ਦਾ ਇਹ ਹਾਲ ਕਰ ਦਿੱਤਾ ਗਿਆ ਸੀ। ਯਕੀਨ ਮੰਨਿਓ, ਇਹ ਤਾਂ ਇੱਕ ਮਾਡਲ ਸੀ ਤੇ ਫਿਰ ਵੀ ਮੇਰੇ ਇਹਦੇ ਸਾਹਮਣੇ ਖੜ੍ਹ ਕੇ ਹੱਥ ਪੈਰ ਕੰਬਦੇ ਪਏ ਸੀ। ਜਿਨ੍ਹਾਂ ਨੇ ਆਪਣੇ ਅੱਖੀਂ ਦ੍ਰਿਸ਼ ਵੇਖਿਆ ਹੋਊਗਾ, ਉਹਨਾਂ ਦੇ ਦਿਲ 'ਤੇ ਕੀ ਬੀਤੀ ਹੋਊਗੀ। ਉੱਨੀ ਸੌ ਚੁਰਾਸੀ ਦੇ ਵਿੱਚ ਜੋ ਇਹ ਸਿੱਖਾਂ 'ਤੇ ਘਾਣ ਹੋਇਆ, ਨਾ ਹੀ ਉਹ ਭੁੱਲਣਯੋਗ ਹੈ ਤੇ ਨਾ ਹੀ ਬਖਸ਼ਣਯੋਗ ਹੈ। ਤੁਸੀਂ ਵੀਡੀਓ ਪੌਜ਼ ਕਰਕੇ ਬਰੀਕੀ ਦੇ ਵਿੱਚ ਇਤਿਹਾਸ ਬਾਰੇ ਵੀ ਪੜ੍ਹ ਸਕਦੇ ਹੋ ਜੀ। ਤੁਸੀਂ ਦਰਸ਼ਨ ਕਰਦੇ ਪਏ ਹੋ ਜੀ ਦਮਦਮੀ ਟਕਸਾਲ ਦੇ ਚੌਦ੍ਹਵੇਂ ਮੁਖੀ ਸ਼ਹੀਦ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਜੀ ਦੇ, ਜਿਨ੍ਹਾਂ ਨੂੰ ਕਈ ਪਿਆਰ ਨਾਲ ਤੀਰ ਵਾਲਾ ਬਾਬਾ ਵੀ ਕਹਿੰਦੇ ਨੇ।
ਤੇ ਨਾਲ ਨੇ ਜੀ ਇਹਨਾਂ ਦੇ ਸਾਥੀ ਸ਼ਹੀਦ ਭਾਈ ਅਮਰੀਕ ਸਿੰਘ ਜੀ, ਜੋ ਕਿ ਉਸ ਵੇਲੇ All India Sikh Student Federation ਦੇ ਪ੍ਰਧਾਨ ਸਨ। ਤੇ ਇਹ ਨੇ ਜੀ ਸ਼ਹੀਦ ਜਨਰਲ ਸ਼ਬੇਗ ਸਿੰਘ ਜੀ। ਤੇ ਇਹ ਨੇ ਜੀ ਸ਼ਹੀਦ ਬਾਬਾ ਠਾਰਾ ਸਿੰਘ ਜੀ। ਇਹ ਸਾਰੀਆਂ ਤਸਵੀਰਾਂ ਉਹਨਾਂ ਦੀਆਂ ਨੇ ਜਿਨ੍ਹਾਂ ਨੇ ਉੱਨੀ ਸੌ ਚੁਰਾਸੀ ਦੇ ਵਿੱਚ ਸ਼ਹੀਦੀ ਪ੍ਰਾਪਤ ਕੀਤੀ ਸੀ। ਜਿਹੜੇ ਸ਼ਹੀਦਾਂ ਦੀਆਂ ਫੋਟੋਆਂ ਨਹੀਂ ਸੀ ਮਿਲੀਆਂ, ਫਿਰ ਉਹਨਾਂ ਬਾਰੇ ਲਿਖ ਕੇ ਫਰੇਮ ਬਣਵਾਏ ਗਏ ਨੇ।
ਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਨੂੰ ਹੀ ਆਪਣੇ ਕਤਲ ਦਾ ਮੁੱਖ ਨਿਸ਼ਾਨਾ ਬਣਾਇਆ। ਸੰਨ ਸਤਾਰਾਂ ਸੌ ਸਤਵੰਜਾ ਤੋਂ ਸਤਾਰਾਂ ਸੌ ਚੌਂਹਠ ਤੱਕ ਸੱਤ ਸਾਲਾਂ ਦੇ ਸਮੇਂ ਦੌਰਾਨ ਵੈਰੀਆਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਉੱਪਰ ਤਿੰਨ ਹਮਲੇ ਕੀਤੇ। ਉੱਨੀ ਸੌ ਚੁਰਾਸੀ ਈਸਵੀ ਦਾ ਉਹ ਸਮਾਂ ਵੀ ਆਇਆ ਜਦ ਆਪਣੇ ਹੀ ਆਜ਼ਾਦ ਦੇਸ਼ ਦੀਆਂ ਫੌਜਾਂ ਇਸ ਦੇਸ਼ ਦੀ ਆਜ਼ਾਦੀ ਲਈ ਸਭ ਤੋਂ ਵੱਧ ਕੁਰਬਾਨੀਆਂ ਦੇਣ ਵਾਲੀ ਸਿੱਖ ਕੌਮ ਨੂੰ ਤਬਾਹ ਕਰਨ ਤੇ ਤੁਲ ਗਈਆਂ। ਭਾਵੇਂ ਦੇਸ਼ ਦੀ ਸਰਕਾਰ ਨੇ ਇਸ ਨੂੰ ਸਾਕਾ ਨੀਲਾ ਤਾਰਾ ਕਿਹਾ, ਪਰ ਸਿੱਖ ਕੌਮ ਲਈ ਇਹ ਤੀਜਾ ਘੱਲੂਘਾਰਾ ਸੀ।
ਸੰਗਤ ਜੀ, ਇਹ ਹਾਲ ਸ਼ਹੀਦੀ ਗੈਲਰੀ ਦੇ ਅੰਦਰ ਬਣਿਆ ਹੈ ਜੀ, ਤੇ ਇੱਥੇ ਆ ਕੇ ਤੁਸੀਂ ਸਿੱਖਾਂ ਦੇ ਇਤਿਹਾਸ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ। ਸਿੱਖਾਂ ਦੇ ਇਤਿਹਾਸ ਤੇ ਜਿੰਨੇ ਵੀ ਘੱਲੂਘਾਰੇ ਹੋਏ ਜਾਂ ਸਿੱਖਾਂ ਦੇ ਉੱਤੇ ਹੋਏ ਹਮਲੇ ਦਾ ਵੇਰਵਾ ਤੁਹਾਨੂੰ ਇੱਥੇ ਦਿੱਤਾ ਜਾਏਗਾ। ਬੀਰ ਬਾਬਾ ਬੁੱਢਾ ਸਾਹਿਬ ਜੀ ਤੋਂ ਮੱਥਾ ਟੇਕ ਕੇ ਤੁਸੀਂ ਥੋੜ੍ਹਾ ਜਿਹਾ ਅੱਗੇ ਆਓਗੇ ਤੇ ਇੱਥੇ ਤੁਹਾਨੂੰ ਉੱਨੀ ਸੌ ਚੁਰਾਸੀ ਦੇ ਵਿੱਚ ਹੋਏ ਸ਼ਹੀਦਾਂ ਦੇ ਖੂਨ ਦੇ ਨਿਸ਼ਾਨ ਦੇਖਣ ਨੂੰ ਮਿਲਣਗੇ। ਇਹ ਖੂਨ ਦੇ ਨਿਸ਼ਾਨ ਉੱਨੀ ਸੌ ਚੁਰਾਸੀ ਦੇ ਵਿੱਚ ਹੋਏ ਭਿਆਨਕ ਹਾਦਸੇ ਦੇ ਦਰਦਾਂ ਨੂੰ ਬਿਆਨ ਕਰਦੇ ਨੇ। ਦਰਬਾਰ ਸਾਹਿਬ ਜੀ ਦੇ ਅੰਦਰ ਬਣੇ ਹੋਏ ਅਜਾਇਬ ਘਰ ਦੇ ਵਿੱਚ ਤੁਸੀਂ ਜਾ ਕੇ ਸਿੱਖਾਂ ਦੇ ਹੋਰ ਇਤਿਹਾਸ ਬਾਰੇ ਜਾਣਕਾਰੀ ਲੈ ਸਕਦੇ ਹੋ। ਇੱਥੇ ਤੁਹਾਨੂੰ ਕਾਫੀ ਹੱਥਾਂ ਨਾਲ ਬਣਾਈਆਂ ਪੇਂਟਿੰਗਾਂ ਮਿਲ ਜਾਣਗੀਆਂ, ਜਿਨ੍ਹਾਂ ਦੇ ਥੱਲੇ ਉਹਨਾਂ ਦਾ ਇਤਿਹਾਸ ਲਿਖਿਆ ਹੈ ਜੀ। ਇਸ ਤੋਂ ਇਲਾਵਾ ਤੁਹਾਨੂੰ ਪੁਰਾਣੇ ਸਮਿਆਂ ਦੇ ਜੰਗੀ ਹਥਿਆਰ ਵੀ ਵੇਖਣ ਨੂੰ ਮਿਲ ਜਾਣਗੇ ਜੀ, ਤੇ ਸਿੱਖਾਂ ਦੇ ਗੁਰੂਆਂ ਦੇ ਪੁਰਾਤਨ ਸ਼ਸਤਰ ਵੀ ਵੇਖਣ ਨੂੰ ਮਿਲ ਜਾਣਗੇ ਜੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਚੱਕਰ ਦਮਾਲੇ, ਕੰਘਾ ਸਾਹਿਬ, ਗਾਤਰਾ ਸਾਹਿਬ ਅਤੇ ਹੋਰ ਸ਼ਸਤਰ ਇੱਥੇ ਮੌਜੂਦ ਨੇ ਜੀ। ਤੁਸੀਂ ਕਦੀ ਵੀ ਆ ਕੇ ਇੱਥੇ ਦਰਸ਼ਨ ਕਰ ਸਕਦੇ ਹੋ। ਸਾਰਿਆਂ ਨੂੰ ਬੇਨਤੀ ਹੈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਹੋਰ ਲੋਕ ਸਿੱਖਾਂ ਦੇ ਇਤਿਹਾਸ ਬਾਰੇ ਜਾਣ ਸਕਣ। ਤੇ ਵੀਡੀਓ ਨੂੰ ਇੱਥੋਂ ਤੱਕ ਦੇਖਣ ਲਈ ਸਾਰਿਆਂ ਦਾ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।